ਥੋੜੀ ਜਿਹੀ ਗਿੱਲ ਸਾਹਿਬ ਨਹੀਂ ਯਾਰ, ਪਲੀਜ਼ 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 ਯਾਰ, ਉਹ ਯਾਰ ਹੱਦ ਹੋ ਗਈ ਹੈ। ਨਹੀਂ ਯਾਰ, ਤੁਸੀਂ ਆਪਣੇ ਕਿੱਡੀ ਮਤਲਬ ਇਹ ਜਿਹੜੀ ਸ਼ਰੇਆਮ ਨਹੀਂ, ਤੁਸੀਂ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ, ਤੇ ਤੁਸੀਂ ਕੀ ਕਰੋਗੇ ਤੁਸੀਂ? ਨਹੀਂ ਰੁਕੋ ਯਾਰ, ਪਲੀਜ਼ ਯਾਰ, ਪਲੀਜ਼ ਹਟ ਜਾਓ ਯਾਰ, ਹਟ ਜਾਓ ਯਾਰ। ਉਹ ਯਾਰ ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਇੱਕ ਦੋ ਯਾਰ ਤੁਸੀਂ ਤੁਸੀਂ ਮੈਨੂੰ ਮੈਨੂੰ ਤੁਸੀਂ ਜਿਹੜੀ ਸੱਟ ਸੁੱਟ ਲਾਉਣੀ ਹੈ ਲਾਓ ਵੀ ਯਾਰ।
ਮੇਰੀ ਗੱਲ ਕੱਲਿਆਂ ਨੂੰ ਮਿਲਾ ਦਿਓ
ਤੁਸੀਂ ਅੰਨ ਨਹੀਂ ਖਾਂਦੇ, ਤੁਸੀਂ ਅੰਨ ਨਹੀਂ ਖਾਂਦੇ, ਕਿੰਨਾ ਪੰਜਾਹ ਤੇ ਗੁਜ਼ਾਰੇ ਕਰ ਲੋਗੇ ਤੁਸੀਂ?
ਇੱਕ ਸਾਈਡ ਤੇ
ਉਹੀ ਸੈਂਟਰ ਸਰਕਾਰ ਆ, ਮੰਨ ਕੇ ਮੁੱਕਰੀ ਆ।
ਬਿਲਕੁਲ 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 ਯਾਰ, ਹਟੋ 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 ਯਾਰ ਤੁਸੀਂ। ਉਹ ਯਾਰ ਫੇਰ ਉਹੀ ਗੱਲ ਤੁਸੀਂ ਫਿਰ ਕਿੱਦਾਂ ਨਹੀਂ ਯਾਰ, ਅਸੀਂ ਅਸੀਂ ਜਾਣਾ ਜਾਂ ਫਿਰ ਇੱਥੇ ਬੈਠਾਂਗੇ, ਅਸੀਂ ਬੈਠਾਂਗੇ ਫਿਰ ਐਮਰਜੈਂਸੀ ਦੇ ਪੂਰੇ ਫਿਰ ਅਸੀਂ।
ਸਾਈਡ ਤੇ ਸਾਈਡ ਤੇ ਹੋ ਨਾ ਤੁਸੀਂ।
ਚਲੋ ਬਹਿ ਜਾਓ ਯਾਰ। ਭਾਈ ਭਾਈ ਹਾਂ,
ਰੁਕ ਜਾਓ, ਰੁਕ ਜਾਓ ਜੀ, ਰੁਕ ਜਾਓ।
ਤੁਹਾਨੂੰ ਕਿਆ ਹੱਦ ਹੋਈ ਯਾਰ, ਤੁਸੀਂ ਮਿਲ ਨਹੀਂ ਦੋਗੇ ਤੁਸੀਂ? ਗੱਲ ਕੁਛ ਜਾਂ ਤਾਂ ਆਪਣੇ ਸੀਨੀਅਰ ਬੁਲਾਓ ਜਾਂ ਜਿੰਨਾ ਰੋਕਿਆ ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਉਹਨਾਂ ਨੂੰ ਬੁਲਾਓ। ਨਹੀਂ ਨਹੀਂ, ਜਦੋਂ ਤੁਹਾਡਾ ਅਧਿਕਾਰ ਹੀ ਕੋਈ ਨਹੀਂ ਹੈਗਾ।
ਬਾਕੀ ਰਾਹ ਛੱਡ, ਰਸਤਾ ਛੱਡ ਦਿਓ ਜੀ, ਬਾਕੀ
ਨਹੀਂ ਐਸਪੀ ਸਾਹਿਬ, ਜਾਂ ਤਾਂ ਆਪਣੇ ਸੀਨੀਅਰ ਬੁਲਾਓ।
ਰਸਤਾ ਛੱਡ ਦਿਓ ਜੀ,
ਨਹੀਂ ਨਹੀਂ ਨਹੀਂ, ਉਹ ਯਾਰ ਫਿਰ ਤੁਸੀਂ ਉਹ ਕੰਮ ਕਰ ਦੋ ਨਾ, ਬਿਲਕੁਲ ਨਹੀਂ। ਤੁਹਾਨੂੰ ਪਤਾ ਤੁਸੀਂ ਫਿਰ ਜਿਹੜਾ ਜਿਹੜਾ ਤੁਸੀਂ ਅੱਗੇ ਕੰਮ ਕਰ ਰਹੇ ਤੇ ਕੋਈ ਤੁਹਾਡੇ ਵਾਲੀ ਕੋਈ ਪਿਆਰ ਵਾਲੀ ਗੱਲ ਹੀ ਨਹੀਂ। ਤੁਸੀਂ ਆਗੂ ਨੂੰ ਲਿਆ ਕੇ ਅਗਵਾ ਕਰਕੇ ਰੱਖੋ, ਅਸੀਂ ਤੁਹਾਡੇ ਅੱਗੇ ਲੱਗੀ ਜਾਈਏ। ਅਸੀਂ ਸਾਨੂੰ ਮਿਲਾਓ ਯਾਰ, ਮਿਲਾਓ ਮਿਲਾਓ, ਇੱਥੇ ਮਿਲਾਓ, ਨਹੀਂ ਤਾਂ ਇੱਥੇ ਦਰਵਾਜ਼ੇ ਨਹੀਂ ਤਾਂ ਇੱਥੇ ਦਰਵਾਜ਼ੇ 'ਚ ਬੈਠ ਜਾਣਾ ਅਸੀਂ ਕਿਤੇ, ਸਾਨੂੰ ਮਿਲਾਇਆ ਜਾਏ ਉਹਨਾਂ ਨੂੰ ਯਾਰ।
ਰਸਤਾ ਛੱਡ ਦਿਓ ਜੀ, ਰਸਤਾ
ਐਮਰਜੈਂਸੀ ਫਿਰ ਇਹ ਗੱਲ ਤੁਸੀਂ ਦੇਖੋ ਨਾ, ਫਿਰ ਤੁਸੀਂ ਦੇਖੋ ਨਾ ਇਹ ਗੱਲ, ਜੇ ਐਮਰਜੈਂਸੀ ਹੈ ਤੁਸੀਂ ਦੇਖੋ ਨਾ ਇਹ ਚੀਜ਼ ਨੂੰ, ਕਿਉਂ ਤੁਸੀਂ ਪਰੇਸ਼ਾਨ ਕਰ ਰਹੇ ਹੋ ਤੁਸੀਂ ਉਹਨਾਂ ਨੂੰ?
ਭਾਜੀ, ਭਾਜੀ ਥੋੜਾ ਸਾਈਡ ਤੇ ਜੋ।
ਨਹੀਂ ਨਹੀਂ, ਇਦਾਂ ਨਹੀਂ, ਪਲੀਜ਼ ਪਲੀਜ਼ ਨਿਕਲਣਾ ਤੁਸੀਂ ਪਿੱਛੇ ਯਾਰ। ਫਿਰ ਨਹੀਂ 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 ਨਹੀਂ, ਬਹਿ ਕੇ ਬਹਿ ਕੇ
ਰੁਕ ਜਾਓ ਜੀ, ਬਾਕੀ ਸਾਈਡ ਤੇ ਹੋ ਜਾਓ। ਵੀਰੇ ਇੱਕ ਸਾਈਡ ਤੇ ਹੋ ਵੀਰੇ। ਹਾਂਜੀ,
ਜੇਕਰ ਐਡਮਿਟ ਨੇ ਉਹਨਾਂ ਨੂੰ ਉੱਥੋਂ ਹੁਣ ਆਪਣੇ ਡੀਆਈਜੀ ਸਾਹਿਬ ਕਹਿ ਰਹੇ ਆ ਵੀ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਉਹਨਾਂ ਨੂੰ ਉੱਥੋਂ ਆਪਾਂ ਲੈ ਕੇ ਆਏ ਆ। ਜੇਕਰ ਉਹਨਾਂ ਦੀ ਸਿਹਤ ਨਹੀਂ ਠੀਕ, ਇਲਾਜ ਨਹੀਂ ਲੈ ਕੇ ਆਂਦਾ, ਤਾਂ ਫਿਰ ਉਹਨਾਂ ਨੂੰ ਮਿਲਣ ਦੀ ਮਨਾਹੀ ਕਿਉਂ? ਠੀਕ ਹੈ, ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਹੋਣਾ ਚਾਹੀਦਾ ਨਾ ਵੀ ਕਿਉਂ ਨਹੀਂ ਮਿਲ ਦਿੱਤਾ ਜਾ ਰਿਹਾ, ਵਜ੍ਹਾ ਕੀ ਹੈ ਨਾ। ਅਸੀਂ ਤਾਂ ਮਿਲਾਂਗੇ। ਦੇਖੋ ਜੀ, ਗੱਲ ਜਿਹੜੀ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜੇਕਰ ਪੇਸ਼ੈਂਟ ਹੋਵੇ ਤੇ ਕਿਸੇ ਮਰੀਜ਼ ਨੂੰ ਮਿਲਣ ਤੋਂ ਜਿਹੜਾ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜੀ ਗੱਲ ਕੀਤੀ ਹੈ ਕਿ ਪੰਜਾਬ police ਨੇ ਡੱਲੇਵਾਲ ਸਾਹਿਬ ਹੁਣਾਂ ਨੂੰ ਅਗਵਾ ਕਰਕੇ ਰੱਖਿਆ ਹੋਇਆ। ਸੋ ਜਿਹੜੀਆਂ ਡੀਜੀਪੀ ਸਾਹਿਬ ਇਹਨਾਂ ਨੂੰ ਸਨਮਾਨ ਦੀਆਂ ਗੱਲਾਂ ਕਰਦੇ ਆ ਕਿ ਤੁਸੀਂ ਬਹੁਤ ਚੰਗਾ ਕੀਤਾ, ਅਸੀਂ ਤਾਂ ਇਹਨਾਂ ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਆ ਕਿ ਇਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਨੂੰ ਇਲਾਜ ਦੀ ਗੱਲ ਕਰਦੇ ਸੀ, ਉੱਥੇ ਇਹਨਾਂ ਨੇ ਵੱਡੀ ਗਿਣਤੀ 'ਚ ਚਾਰ ਜ਼ਿਲ੍ਹਿਆਂ ਦੀ police ਲਾਈ, ਚਾਰ ਜ਼ਿਲ੍ਹਿਆਂ ਦੀ police ਚੱਕ ਕੇ ਲੈ। ਇੱਦਾਂ ਨਹੀਂ ਯਾਰ, ਦੇਖੋ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਤੁਸੀਂ ਯਾਰ ਦੱਸੋ ਨਾ ਸਾਨੂੰ, ਜਾਂ ਤਾਂ ਵਜ੍ਹਾ ਦੱਸੋ ਕੀ ਗੱਲ ਕੀ, ਅੰਦਰ ਅਲਾਉਡ ਕਿਉਂ ਨਹੀਂ ਹੈਗਾ? ਉੱਤੋਂ ਫਿਰ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਨਾਲ ਉਹਨਾਂ ਨਾਲ ਜੋ ਵੀ ਗੱਲਬਾਤ ਹੈਗੀ ਹੈ ਫਿਰ ਉਹਨਾਂ ਦੇ ਨਾਲ। ਕਿਉਂ ਆਪਾਂ ਗੱਲ ਕਿਉਂ ਕਰੀਏ ਯਾਰ? ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਜਾਣਾ, ਕੀ ਗੱਲ ਸਾਨੂੰ ਮਤਲਬ ਆਪਣੇ ਆਗੂ ਨੂੰ ਮਿਲਣ ਦਾ ਵੀ ਅਧਿਕਾਰ ਨਹੀਂ? ਇਹ ਕੋਈ ਕਹਾਣੀ ਹੈ ਜੀ ਇਹ ਕੋਈ?
ਆਓ ਪ੍ਰਧਾਨ ਜੀ, ਪਤਾ ਕੀ ਐਮਰਜੈਂਸੀ ਵਾਲੀ ਗੱਲ ਹੈ।
ਯਾਰ ਐਮਰਜੈਂਸੀ ਤਾਂ ਐਮਰਜੈਂਸੀ ਨੂੰ ਤੁਸੀਂ ਦੇਖੋ ਨਾ ਫਿਰ, ਤੁਸੀਂ ਕਾਹਤੋਂ ਤੁਸੀਂ ਫਿਰ ਆਗੂਆਂ ਨੂੰ ਮਤਲਬ ਤੁਸੀਂ ਜਿਹੜਾ ਰਹਿ ਗਏ ਰਹੇ।
ਆ ਪ੍ਰਧਾਨ ਜੀ, ਉੱਠੋ ਮਾੜਾ ਜਿਹਾ ਆਪਾਂ ਇੱਥੇ।
ਹਾਂ, ਉਹਨੇ ਕੋਈ ਦਿੱਕਤ ਨਹੀਂ ਹੈਗੀ ਯਾਰ, ਐਮਰਜੈਂਸੀ ਨੂੰ ਤੁਸੀਂ ਦੇਖੋ, ਸਾਨੂੰ ਅੰਦਰ ਜਾਣ ਦਿਓ ਸਾਨੂੰ ਤੁਸੀਂ।
ਪਤਾ ਕੀ, ਇੱਥੇ ਐਮਰਜੈਂਸੀ ਕੋਈ ਪੇਸ਼ੈਂਟ ਆ ਗਿਆ। ਮੰਨੋ ਮੇਰੀ ਗੱਲ, ਮੈਂ
ਬਿਲਕੁਲ ਨਹੀਂ, ਬਿਲਕੁਲ ਨਹੀਂ ਯਾਰ। ਅਸੀਂ ਅਸੀਂ ਦੇਖੋ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਸਿਰਫ ਆਗੂ ਦੀ ਖਬਰ ਲੈਣ ਆਏ ਹਾਂ। ਜਾਂ ਤੇ ਆ ਵੀ ਅਸੀਂ ਕੋਈ ਸਟਰੈਂਥ ਨਾਲ ਆਏ ਹੋਈਏ। ਦੋ ਮਿੰਟ, ਅਸੀਂ ਸਟਰੈਂਥ ਨਾਲ ਆਏ ਆ? ਅਸੀਂ ਸਿਰਫ ਆਗੂ ਨੂੰ ਮਿਲਣ ਆਏ ਆ।
ਫਿਰ ਜਿਹਨੇ ਬਿਠਾਇਆ ਉਹ
ਤਿੰਨ ਬੰਦੇ ਅਸੀਂ ਅਸੀਂ ਮਿਲਣ ਆਏ ਆ, ਸਿਰਫ ਅਸੀਂ ਆਗੂ ਦੀ ਖਬਰ ਲੈਣ ਆਏ ਆ।
ਰੁਕ ਜਾਓ ਸਾਰੇ, ਰੁਕ ਜਾਓ।
ਅਸੀਂ ਕੋਈ ਕਲੇਸ਼ ਕਰਨ ਥੋੜੀ ਆਏ ਆ ਕੋਈ ਅਸੀਂ। ਹੱਦ ਹੋ ਗਈ ਯਾਰ ਇਹਨਾਂ ਨੇ ਮਤਲਬ ਤੁਸੀਂ। ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪੰਜਾਬ ਪ੍ਰਸ਼ਾਸਨ, police ਪ੍ਰਸ਼ਾਸਨ ਮੁਰਦਾਬਾਦ, ਡੱਲੇਵਾਲ ਨੂੰ ਅਗਵਾ ਕਰਨ ਵਾਲਾ ਪੰਜਾਬ police ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸੰਵਿਧਾਨ ਸਰਕਾਰ ਨੇ ਨਹੀਂ ਮੰਨਣਾ, ਸੰਵਿਧਾਨ ਪ੍ਰਸ਼ਾਸਨ ਨੇ ਨਹੀਂ ਮੰਨਣਾ। ਸੰਵਿਧਾਨ ਤੇ ਸਿਰਫ ਹੈਗਾ ਗਰੀਬਾਂ ਨੂੰ, ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ ਕਿ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਕੋਈ ਇਹਨਾਂ ਦੇ ਕੋਲ ਜਵਾਬ ਨਹੀਂ, ਸਿਰਫ ਇੱਕੋ ਹੀ ਬਹਾਨਾ ਕਿ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਆਰਡਰ ਕਿਹਦੇ ਆ?